ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਅੱਗੇ ਕਰਨ ਲੱਗੇ ਹਾਂ। ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਉਹਨਾਂ ਅਨੁਸਾਰ ਬ੍ਰਾਹਮਣ ਦੇ ਚਾਰ ਵਰਨਾਂ ਦੇ ਸ਼ਰਧਾਲੂ ਬ੍ਰਾਹਮਣ ਅਖਵਾਉਣ ਦੇ ਹੱਕਦਾਰ ਹਨ। ਗੁਰੂ ਨਾਨਕ ਦੀਆਂ ਨਜ਼ਰਾਂ ਵਿੱਚ ਧੋਖਾ ਤੇ ਚਾਪਲੂਸੀ ਕਰਨ ਵਾਲਾ ਵਿਅਕਤੀ ਜੋ ਕਿਤਾਬੀ ਗਿਆਨ ਦਾ ਮਾਲਕ ਹੈ ਤੇ ਉਪਾਸਕ ਹੈ, ਪ੍ਰਸ਼ੰਸਾ ਦਾ ਪਾਤਰ ਨਹੀਂ ਹੈ। ਗੁਰੂ ਜੀ ਵੱਲੋਂ ਕਿਤਾਬ ਗਿਆਨ ਨੂੰ ਰੱਦ ਕਰਨ ਦਾ ਸਾਨੂੰ ਕਸ਼ਮੀਰ ਵਿੱਚ ਮਟਨ ਨਿਵਾਸੀ ਵਿਦਵਾਨ ਪੰਡਤ ਬ੍ਰਹਮਦੱਤ ਜੀ ਦੀ ਕਹਾਣੀ ਤੋਂ ਗਿਆਨ ਹੁੰਦਾ ਹੈ, ਜੋ ਕਈ ਗੱਡੇ ਧਰਮ ਗ੍ਰੰਥਾਂ ਦੇ ਲੱਦ ਕੇ ਘੁੰਮਦਾ ਰਹਿੰਦਾ ਸੀ ਤੇ ਜਿਨ੍ਹਾਂ ਦੀ ਉਸ ਨੂੰ ਪੂਰੀ ਮੁਹਾਰਤ ਸੀ। ਉਹ ਵਿਦਵਾਨ ਤਾਂ ਸੀ, ਪਰ ਉਸ ਨੂੰ ਆਪਣੀ ਵਿਦਵਤਾ ਉੱਤੇ ਹੰਕਾਰ ਸੀ। ਵਿੱਦਿਆ ਅਧਿਕੀ ਗਰਬ ਮਲ ਖਾਸ। ਕਬੀਰ ਜੀ ਨੇ ਕਿਤਾਬੀ ਗਿਆਨ ਦੇ ਖੋਖਲੇ ਤੇ ਵਿਅਰਥ ਗਿਆਨ ਦੇ ਬੁਰੇ ਪ੍ਰਭਾਵ ਨੂੰ ਨੰਗਿਆਂ ਕੀਤਾ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਜੋ ਚਾਰਾਂ ਜਾਤਾਂ ਦੇ ਲੋਕਾਂ ਨੂੰ ਸਹੀ ਧਰਮ ਦਿਖਾਉਂਦਾ ਹੈ, ਗੁਰੂ ਨਾਨਕ ਜਿਹੇ ਪੰਡਤਾਂ ਨੂੰ ਸੀਸ ਝੁਕਾਉਂਦੇ ਹਨ, ਉਹਨਾਂ ਨੂੰ ਪ੍ਰਾਣ ਪ੍ਰਣ ਕਰਦੇ ਹਨ। ਗੁਰੂ ਨਾਨਕ ਜੋਤਸ਼ੀ ਦੀ ਭਰਵੀਂ ਨਿੰਦਾ ਕਰਦੇ ਹਨ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹਨ। ਕਬੀਰ ਜੀ ਵਾਂਗ ਗੁਰੂ ਨਾਨਕ ਜੀ ਨੇ ਵੀ ਪੁੰਨ ਪ੍ਰਾਪਤ ਕਰਨ ਲਈ ਤੀਰਥ ਯਾਤਰਾ ਯਾਤਰਾਵਾਂ ਨੂੰ ਵਿਅਰਥ ਦੱਸਿਆ ਹੈ। ਪੰਡਤਾਂ ਬਾਰੇ ਕਈ ਕਹਾਣੀਆਂ ਦਾ ਉਪਦੇਸ਼ ਇਹੋ ਸਿੱਖਿਆ ਦਿੰਦਾ ਸੀ। ਉਹ ਰਵਿਦਾਸ ਵਾਂਗ ਹੀ ਜਾਤ ਪ੍ਰਥਾ ਦੀ ਪੂਰੀ ਤਰ੍ਹਾਂ ਨਿਖੇਧੀ ਕਰਦੇ ਹਨ। ਮੇਰੀ ਜਾਤ ਕੁਟੁੰਬ ਬਾਡਲਾ ਢੋਲ ਢੁਵੰਤਾ, ਨਿਤਹਿ ਬਨਾਰਸੀ ਆਸ ਪਾਸਾ। ਅਬ ਬਿਰਪ ਪ੍ਰਧਾਨ ਤੇਹ ਕਰਹਿ ਡੰਡਉਤ, ਤੇਰੇ ਨਾਮ ਸ਼ਰਨਾਏ ਰਵਿਦਾਸ ਦਾਸ ਦਾਸਾ। ਭਾਰਤ ਦੀ ਅਧਿਆਤਮਿਕ ਜ਼ਿੰਦਗੀ ਵਿੱਚ ਪ੍ਰਾਚੀਨ ਸਮੇਂ ਪਰਤ ਦਰ ਪਰਤ ਧਾਰਮਿਕ ਯਤਨਾਂ ਨਾਲ ਹੋਂਦ ਵਿੱਚ ਆਈ ਹੈ। ਰਾਮਾਨੰਦ ਨੇ, ਜੋ ਇੱਕ ਵੱਖ ਧਾਰਮਿਕ ਸੰਪਰਦਾ ਨਾਲ ਸੰਬੰਧ ਰੱਖਦੇ ਹਨ, ਦੇ ਵਿਚਾਰ ਲਏ ਤੇ ਉਹਨਾਂ ਨੂੰ ਪ੍ਰੇਮ ਭਗਤੀ ਨਾਲ ਸੰਯਤ ਕਰਕੇ ਆਤਮਿਕ ਅਨੁਭਵੀ ਦੀ ਨਵੀਂ ਮੱਤ ਦੀ ਨੀਂਹ ਰੱਖੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਇੱਕ ਸ਼ਬਦ ਸ਼ਾਮਲ ਕੀਤਾ ਗਿਆ ਹੈ। ਉਹਨਾਂ ਨੇ ਬਾਰਾਂ ਚੇਲੇ ਸਨ ਉਹਨਾਂ ਦੇ ਬਾਰਾਂ ਚੇਲੇ ਸਨ, ਜਿਨ੍ਹਾਂ ਵਿੱਚ ਰਵਿਦਾਸ ਮੋਚੀ, ਕਬੀਰ ਮੁਸਲਮਾਨ ਜੁਲਾਹਾ, ਧੰਨਾ ਜੱਟ ਕਿਸਾਨ, ਸੈਣ ਨਾਈ ਤੇ ਪੀਪਾ ਇੱਕ ਰਾਜਪੂਤ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਰਵਿਦਾਸ ਜੀ ਦੇ ਤੀਹ ਤੋਂ ਵੱਧ ਸ਼ਬਦ ਹਨ। ਕਬੀਰ ਜੀ ਨੂੰ ਰਾਮਾਨੰਦ ਤੋਂ ਨਵੀਂ ਸ਼ਕਤੀ ਤੇ ਪ੍ਰੇਰਨਾ ਮਿਲੀ ਤੇ ਉਹਨਾਂ ਨੇ ਜਾਤ ਪਾਤ ਦੇ ਭੇਦਭਾਵ, ਬੁੱਤ ਪ੍ਰਸਤ ਤੀਰਥ ਯਾਤਰਾਵਾਂ, ਮੰਨਤ ਮਨੌਤਾਂ, ਵਰਤਾਂ ਤੇ ਧਾਰਮਿਕ ਜੀਵਨ ਦੇ ਬਾਹਰੀ ਅਡੰਬਰਾਂ ਤੋਂ ਨਿੱਕ ਸੁੱਖ ਤੋਂ ਡੂੰਘੀ ਸੱਟ ਮਾਰੀ। ਉਹਨਾਂ ਦੀਆਂ ਰਚਨਾਵਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ। ਸਧਨਾ ਇੱਕ ਕਸਾਈ ਸੀ। ਉਹ ਰਾਮਾਨੰਦ ਦਾ ਚੇਲਾ ਨਹੀਂ ਸੀ। ਉਸ ਦੇ ਦੋ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਸੰਤ ਮਲੂਕ ਦਾਸ ਨੇ ਬੁੱਤ ਪੂਜਾ ਦੇ ਵਿਰੁੱਧ ਪ੍ਰਚਾਰ ਕੀਤਾ। ਦਾਦੂ, ਜੋ ਇੱਕ ਗੁਜਰਾਤੀ ਬ੍ਰਾਹਮਣ ਸੀ, ਉਸ ਨੇ ਕਬੀਰ ਜੀ ਦੇ ਆਦਰਸ਼ਾਂ ਨੂੰ ਗ੍ਰਹਿਣ ਕੀਤਾ। ਉਹਦਾ ਸੁਪਨਾ ਵੱਖ-ਵੱਖ ਧਰਮਾਂ ਨੂੰ ਪ੍ਰੇਮ ਤੇ ਭਾਈਚਾਰੇ ਦੇ ਸੂਤਰ ਵਿੱਚ ਬੰਨ੍ਹਣਾ ਸੀ। ਚੇਤਨਜਾ ਆਦਰਸ਼, ਜੋ ਬ੍ਰਾਹਮਣ ਪਰਿਵਾਰ ਵਿੱਚ ਪੈਦਾ ਹੋਇਆ, ਉਹ ਗੁਰੂ ਨਾਨਕ ਦਾ ਸਮਕਾਲੀ ਸਨ। ਉਹਨਾਂ ਨੇ ਬੰਗਾਲ ਵਿੱਚ ਭਗਤੀ ਮੱਤ ਦਾ ਪ੍ਰਚਾਰ ਕੀਤਾ। ਉਹਨਾਂ ਨੇ ਪ੍ਰਭੂ ਪ੍ਰਾਪਤੀ ਲਈ ਸਰਬ ਸੰਸਾਰ ਨਾਲ ਪ੍ਰੇਮ ਤੇ ਸਭ ਮਨੁੱਖਾਂ ਦੀ ਸੇਵਾ 'ਤੇ ਜ਼ੋਰ ਦਿੱਤਾ। ਮੱਧਕਾਲੀਨ ਸੰਤ ਤਾਂ ਸਿਰਫ਼ ਧਾਰਮਿਕ ਸੰਪਰਦਾਵਾਂ ਦੇ ਮੈਂਬਰ ਸਨ, ਪਰ ਸਿੱਧਾਂ ਦੀਆਂ ਰਾਜਸੀ ਤੇ ਫੌਜੀ ਸਫਲਤਾਵਾਂ ਨੇ ਉਹਨਾਂ ਦੇ ਧਰਮ ਨੂੰ ਇੱਕ ਵੱਖਰਾ ਸਥਾਨ ਦੇ ਦਿੱਤਾ। ਉਹਨਾਂ ਦਾ ਰਾਜਸੀ ਨਜ਼ਰੀਆ ਤੇ ਰੰਗ ਢੰਗ ਹਿੰਦੂਆਂ ਉੱਪਰ ਮੁਸਲਮਾਨ ਹਾਕਮਾਂ ਦੇ ਜ਼ਬਰ ਅਤੇ ਧਾਰਮਿਕ ਕੱਟੜਤਾ ਤੇ ਅਸਹਿਣਸ਼ੀਲਤਾ ਦਾ ਪ੍ਰਤੀਕਰਮ ਸੀ। ਮੱਧ ਏਸ਼ੀਆ ਦੇ ਮੁਸਲਮਾਨ ਸਿੱਖ ਧਰਮ ਦੇ ਜਨਮ ਤੋਂ ਪੰਜ ਸੌ ਸਾਲ ਪਹਿਲਾਂ ਸਿੱਧਾਂ ਦੀ ਮਾਤ ਭੂਮੀ ਪੰਜਾਬ ਉੱਪਰ ਹਮਲੇ ਕਰਦੇ ਰਹੇ ਸਨ। ਤੇ ਰਾਜ ਕਰ ਰਹੇ ਸਨ। ਜਿਉਂ-ਜਿਉਂ ਧਾੜਵੀਆਂ ਦੇ ਦਲ ਗੰਗਾ ਤੇ ਉਪਜਾਊ ਮੈਦਾਨੀ ਜਾਂ ਦੱਖਣ ਵੱਲ ਜਾਣ ਲਈ ਪੰਜਾਬ ਵਿੱਚੋਂ ਲੰਘਦੇ ਤਾਂ ਸਭ ਤੋਂ ਜ਼ਿਆਦਾ ਕਸ਼ਟ ਪੰਜਾਬ ਨੂੰ ਹੀ ਝੱਲਣਾ ਪੈਂਦਾ। ਗੁਰੂ ਨਾਨਕ ਜੀ ਦੇ ਜਨਮ ਤੋਂ ਪਹਿਲਾਂ ਲਗਭਗ ਮੁਸਲਮਾਨਾਂ ਨੇ ਸੱਤਰ ਹਮਲੇ ਕੀਤੇ ਸਨ। ਉਹਨਾਂ ਬਾਬਰ ਦੇ ਜ਼ੁਲਮ ਆਪ ਵੀ ਵੇਖੇ ਸਨ, ਜਿਸ ਨੂੰ ਉਹਨਾਂ ਨੇ ਜਮ ਕਿਹਾ। ਹਿੰਦੂ ਧਰਮ ਉੱਪਰ ਅਤਿਅੰਤ ਜ਼ੁਲਮ ਕੀਤੇ ਜਾਂਦੇ ਸਨ ਤੇ ਉਹਨਾਂ ਨਾਲ ਸਮਾਜਿਕ ਤੌਰ 'ਤੇ ਵਿਤਕਰਾ ਤੇ ਪੱਖਪਾਤ ਕੀਤਾ ਜਾਂਦਾ ਸੀ। ਹਰ ਧਰਮ ਆਪਣੇ ਵਿਕਾਸ ਦੇ ਵੱਖ-ਵੱਖ ਪੜਾਵਾਂ ਵਿੱਚ ਸਮਕਾਲੀ ਮਾਹੌਲ ਤੋਂ ਪ੍ਰਭਾਵਿਤ ਹੁੰਦਾ ਹੈ। ਗੁਰੂ ਜੀ ਨੇ ਭਾਰਤ ਵਿੱਚ ਦੂਰ-ਦੂਰ ਯਾਤਰਾ ਕੀਤੀ ਤੇ ਇਹ ਵੀ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਈਰਾਨ, ਤੁਰਕਿਸਤਾਨ, ਇਰਾਕ ਤੇ ਮੱਕੇ ਦੀ ਯਾਤਰਾ ਵੀ ਕੀਤੀ। ਉਹਨਾਂ ਨੇ ਉੱਥੋਂ ਦੇ ਪ੍ਰਚਲਿਤ ਧਾਰਮਿਕ ਵਿਸ਼ਵਾਸਾਂ ਨੂੰ ਧਿਆਨ ਵਿੱਚ ਰੱਖਿਆ ਹੋਵੇਗਾ। ਉਹਨਾਂ ਦੀ ਪ੍ਰਚਲਿਤ ਸਮਾਜਿਕ ਮਸਲਿਆਂ ਤੇ ਧਾਰਮਿਕ ਵਿਵਹਾਰਾਂ ਪ੍ਰਤੀ ਪਹੁੰਚ ਇੱਕ ਸੁਧਾਰਕ ਦੀ ਸੀ। ਗੁਰੂ ਨਾਨਕ ਦੇਵ ਜੀ ਦੀ ਕਬੀਰ ਜੀ ਨਾਲ ਚੌਦਾਂ ਸੌ ਛਿਆਨਵੇਂ ਈਸਵੀ ਵਿੱਚ ਮੁਲਾਕਾਤ ਹੋਈ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕਬੀਰ ਜੀ ਦੇ ਸ਼ਬਦ ਬੀਜਕ ਵਿੱਚੋਂ ਲਏ ਗਏ ਹਨ। ਕਬੀਰ ਜੀ ਨੇ ਜਾਤ-ਪਾਤ ਮੰਨਣ ਤੋਂ ਇਨਕਾਰ ਕੀਤਾ। ਉਹਨਾਂ ਨੇ ਕਰਮ ਕਾਂਡ ਦੀ ਨਿਖੇਧੀ ਕੀਤੀ। ਉਹਨਾਂ ਦਾ ਵਿਚਾਰ ਸੀ ਕਿ ਭਗਤੀ ਤੋਂ ਬਿਨਾਂ ਕੋਈ ਧਰਮ ਨਹੀਂ। ਨਿੰਮ ਲਿਖਤ ਵਿੱਚ ਸ਼ਬਦ ਵਾਂਗ ਕਈ ਸ਼ਬਦ ਕਬੀਰ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਸਮਾਨਤਾ ਪ੍ਰਗਟ ਕਰਦੇ ਹਨ ਪ੍ਰਗਟ ਕਰਦੇ ਹਨ। ਜੋਗ ਨਾ ਖੈਂਥਾ ਜੋਗ ਨਾ ਡੰਡੇ, ਜੋਗ ਨਾ ਭਸਮ ਚੜ੍ਹਾਈਏ। ਜੋਗੀ ਨਾ ਮੁੰਦੀ ਮੁੰਡੀਏ ਮੁੰਡਾਈਏ, ਜੋਗ ਨਾ ਸਿੰਝੀ ਵਜਾਈਏ। ਅੰਜਨ ਮੈਂ ਨਿਰੰਜਣ ਰਹੀਏ, ਜੋਗ ਜੁਗਤਿ ਇਵ ਪਾਈਏ। ਗੁਰੂ ਨਾਨਕ ਦੇਵ ਜੀ ਦੇ ਸਮੇਂ ਭਗਤੀ ਲਹਿਰ ਸਿਖਰਾਂ 'ਤੇ ਵੀ ਸੀ। ਬਹੁਤ ਸਾਰੇ ਸੰਤਾਂ ਨੇ ਬੁੱਤ ਪੂਜਾ, ਜਾਤ-ਪਾਤ ਦੇ ਭੇਦ-ਭਾਵ ਦੇ ਖ਼ਤਰੇ ਦੀ ਹਮਾਇਤ ਕੀਤੀ ਤੇ ਇਸ ਪ੍ਰਕਾਰ ਕੀਤੀ ਕਿ ਪਰਮਾਤਮਾ ਇੱਕ ਹੀ ਹੈ, ਭਾਵੇਂ ਉਸ ਦੀ ਕਿਸੇ ਵੀ ਨਾਮ ਨਾਲ ਅਰਾਧਨਾ ਕੀਤੀ ਜਾਵੇ। ਉਹਨਾਂ ਲੰਗਰ ਨੂੰ ਬਰਾਬਰੀ ਦਾ ਪ੍ਰਤੀਕ ਬਣਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਨਾਮ, ਦਾਨ, ਇਸ਼ਨਾਨ, ਸੇਵਾ ਤੇ ਸਿਮਰਨ ਪੰਜ ਚੀਜ਼ਾਂ ਉੱਪਰ ਜ਼ੋਰ ਦਿੱਤਾ। ਗੁਰੂ ਨਾਨਕ ਦਾ ਧਰਮ ਪਰਮਾਤਮਾ ਮਨੁੱਖ ਦੀ ਪਵਿੱਤਰ ਰਹਿਣੀ 'ਤੇ ਆਧਾਰਿਤ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਸਿੱਖ ਧਰਮ ਇੱਕ ਵੱਖਰਾ ਰੂਪ ਧਾਰਨ ਕਰ ਗਿਆ ਸੀ। ਉਹਨਾਂ ਨੇ ਇੱਕ ਈਸ਼ਵਰ ਈਸ਼ਵਰਵਾਦ 'ਤੇ ਬਹੁਤ ਬਲ ਦਿੱਤਾ। ਉਹਨਾਂ ਨੇ ਪਰਮਾਤਮਾ ਨੂੰ ਅਕਾਲ ਪੁਰਖ ਕਿਹਾ। ਉਸ ਦਾ ਵਰਣਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਨਿਰਾਕਾਰ ਹੈ। ਅਵਧੂਤ ਗੀਤਾ, ਜੋ ਕਿ ਸਿਧਾਂਤ ਉੱਪਰ ਅਟੱਲ ਅਦਵੈਤ ਰਚਨਾ ਹੈ। ਉਸ ਵਿੱਚ ਵੀ ਇਹੋ ਵਿਚਾਰ ਪ੍ਰਗਟ ਕੀਤੇ ਗਏ ਹਨ ਕਿ ਪਰਮਾਤਮਾ ਨਾ ਸੁੱਧ ਰੂਪ ਰੂਪਮ ਰੂਪਮ ਨਵ ਸੁੱਧ ਰੂਪਮ ਹੈ। ਲੈ ਉਸੇ ਨੇ ਕਿਹਾ ਸੀ, ਜਿਸ ਨਾਮ ਦਾ ਨਾਮਕਰਨ ਕੀਤਾ ਜਾ ਸਕੇ, ਉਹ ਸਦੀਵੀ ਨਹੀਂ ਹੈ। ਉਸ ਨੇ ਹੋਰ ਅੱਗੇ ਜਾ ਕੇ ਕਿਹਾ ਕਿ ਬੇਨਾਮ ਸ਼ਕਤੀ ਹੀ ਸਵਰਗ ਤੇ ਧਰਤੀ ਦਾ ਮੁੱਢ ਹੈ, ਇਸ ਲਈ ਇਸ ਨੂੰ ਨਿਰੰਕਾਰ ਕਿਹਾ ਗਿਆ ਹੈ। ਇੱਕ ਈਸ਼ਵਰਵਾਦ ਦਾ ਸਿਧਾਂਤ, ਮੂਲ ਮੰਤਰ ਤੇ ਆਸਾ ਦੀ ਵਾਰ ਜਿਹੀਆਂ ਕਈ ਰਚਨਾਵਾਂ ਵਿੱਚ ਵਰਣਨ ਕੀਤਾ ਗਿਆ ਹੈ। ਦਸਵੇਂ ਗੁਰੂ ਜੀ ਸਭ ਧਰਮਾਂ ਦੀ ਸਤਿਕਾਰ ਕਰਦੇ ਸਨ, ਪਰ ਉਹਨਾਂ ਨੇ ਇੱਕ ਆਦੇਸ਼ ਦਿੱਤਾ ਕਿ ਖਾਲਸੇ ਨੂੰ ਹਿੰਦੂਆਂ ਅਤੇ ਮੁਸਲਮਾਨਾਂ ਤੋਂ ਨਿਆਰਾ ਰੱਖਿਆ ਜਾਵੇ। ਰਹਿਤਨਾਮਾ ਚੋਪਾ ਸਿੰਘ। ਗੁਰੂ ਗੋਬਿੰਦ ਸਿੰਘ ਜੀ ਨੇ ਵਿਚਾਰ ਦਿੱਤਾ ਕਿ ਜਾਗ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੇਕ ਨ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ, ਵਰਤ ਗੌਰ ਮਟੀ ਮਟ ਭੂਲ ਨ ਮਾਨੇ। ਤੀਰਥ ਦਾਨ ਦੀਏ ਤਪ ਸੰਜਮ, ਏਕ ਬਿਨਾ ਨ ਏਕ ਪਛਾਨੇ। ਪੂਰਨ ਜੋਤ ਜਗੇ ਘਟ ਮੇ, ਤਬ ਖਾਲਸ ਤੈ ਨਖਾਲਸ ਜਾਣੇ। ਇੱਥੋਂ ਹੁਣ ਆਪਾਂ ਸਮਾਪਤ ਕਰਦੇ ਹਾਂ।